ਆਪਣੇ ਸਮੇਂ ਦੇ ਪ੍ਰਸਿੱਧ ਖਿਡਾਰੀ ਵਿਸ਼ੇਸ਼ ਤੌਰ ਤੇ ਆਇਆ ਚੱਲ ਕੇ।
ਹੈਲੋ। ਛੇਹਰਟਾ ਸਾਹਿਬ ਤੇ ਚੋਹਲਾ ਸਾਹਿਬ, ਉਹ ਵੀ ਦੋਨੇ ਟੀਮਾਂ ਬਾਹਰ ਹੀ ਵਾਰਮ ਅਪ ਰਹਿਣ।
ਮੇਰੀ ਬੇਨਤੀ ਹੈ, ਜਿਵੇਂ ਅਸੀਂ ਦੋਨੋਂ ਟੀਮਾਂ ਦਾ ਧੰਨਵਾਦ ਕਰ ਰਹੇ ਹਾਂ, ਪੂਹਲੀ ਤੇ ਬਾਰ ਦੇ ਕੇ ਟੀਮਾਂ ਬਾਹਰੋਂ ਹੀ ਵਾਰਮ ਅਪ ਹੋ ਕੇ ਆ ਜਾਣ। ਇਦਾਂ ਹੀ ਅੱਜ ਜਿੰਨੇ ਮੈਚ ਹੋਣਗੇ, ਟੀਮਾਂ ਬਾਹਰੋਂ ਹੀ ਆਪੋ ਆਪਣੀ ਜਿਹੜੇ ਸਰੀਰ ਉਹ ਗਰਮ ਕਰ ਲੈਣਗੇ। ਜਿਹੜੇ ਕੋਲੇ ਵਾਲੇ ਇੰਜਨ ਆ ਨਾ, ਹੌਲੀ ਹੌਲੀ ਗਰਮ ਹੁੰਦੇ ਆ ਮਾਸਟਰ ਜੀ। ਪਰ ਇਧਰਲੇ ਪਾਸੇ ਦੇਖਣਾ ਮੈਦਾਨ ਵਿੱਚ ਲੱਗੀ ਹੋਈ ਹਿੱਟ, ਲੱਗਿਆ ਜ਼ੋਰ ਮੈਦਾਨ ਵਿੱਚ ਵੀ ਮੁੜਕੋ ਮੁੜਕੀ ਹੋ ਗਿਆ, ਲੱਗਿਆ ਜ਼ੋਰ ਝੂਮਰਾਂ ਦਾ ਹੈ। ਅੱਜ ਜ਼ੋਰ ਲੱਗਦਾ ਮੁੰਡਿਆਂ ਦਾ ਹੈ, ਜਵਾਨੀ ਉੜ ਉੜ ਕਰ ਰਹੀ ਹੈ। ਆਹ ਮੁੰਡੇ ਕੁਝ ਕੁ ਤਜਰਬੇਕਾਰ ਹੈ, ਕੁਝ ਕੁ ਨਵੇਂ ਮੁੰਡੇ ਨੇ, ਪਰ ਦੇਖਣਾ ਵੀ ਇਧਰਲੇ ਪਾਸੇ ਤਜਰਬੇ ਨੂੰ ਮਿਲਾ ਕੇ, ਚੜ੍ਹਦੀ ਵਰੇਸ ਨੂੰ ਮਿਲਾ ਕੇ, ਚੜ੍ਹਦੀ ਜਵਾਨੀ ਨੂੰ ਮਿਲਾ ਕੇ ਸਾਰੀਆਂ ਟੀਮਾਂ ਹੀ ਅੱਜ ਚੋਟੀ ਦੀਆਂ ਹੈ। ਕੁਝ ਕੁ ਖਿਡਾਰੀ ਸੀਨੀਅਰ, ਕੁਝ ਕੁ ਜੂਨੀਅਰ, ਵੱਡੀਆਂ ਟੀਮਾਂ ਬਣਾ ਕੇ, ਕੁਝ ਕੁ ਮੁੰਡੇ ਸਰਦਾਰ, ਕੁਝ ਕੁ ਮੋਨੇ ਨੇ, ਵੱਡੀਆਂ ਟੀਮਾਂ ਬਣਾ ਕੇ ਆਏ ਨੇ ਇਸ ਵੱਡੇ ਮੇਲੇ ਲਈ ਜਿਹੜੀ ਮੇਰੇ ਵੀਰੋ। ਪਰ ਜਿੱਤਣ ਦੇ ਲਈ ਹਰ ਕੋਈ ਆਉਂਦਾ ਹੈ, ਜਿਹਦੇ ਤਕਦੀਰਾਂ ਵਿੱਚ ਜਿੱਤ ਲਿਖੀ, ਜਿੱਤਣਾ ਆਖਰ ਉਹਨੇ ਹੈ। ਪਰ ਆਓ ਦੇਖਣਾ ਮੈਦਾਨ ਵਿੱਚ। ਕਲੱਬ ਦਾ ਵੱਡਾ ਨਾਮ ਹੈ, ਮੁੰਡੇ ਸ਼ੌਕੀਨ ਆ ਸ਼ਿਕਾਰੀ ਕੁੱਤਿਆਂ ਦੇ ਔਰ ਚਰਚੇ ਜਿਹੜੇ ਇਧਰਲੇ ਪਾਸੇ। ਮੈਚ ਵੀ ਤਗੜਾ, ਪੂਹਲੀ ਵਾਲਾ ਤਜਰਬੇਕਾਰ ਆ, ਉੱਚੇ ਲੰਬੇ ਕੱਦ ਵਿੱਚ 18 ਨੰਬਰ ਦੀ ਕਿੱਟ ਵਿੱਚ ਮੁੰਡਾ ਵਾਧਾ ਹੋਇਆ ਅੱਗੇ ਵੱਲੋਂ, ਹੁੰਦੀ ਹੋਈ ਬੱਲੇ ਬੱਲੇ ਆਏ, ਕੀਤੀ ਹੋਈ ਕੋਸ਼ਿਸ਼ ਮੈਦਾਨ ਵਿੱਚ ਵੀ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ, ਪੁੱਛਦੇ ਸੀਗੇ ਸਾਰੇ, ਹੋ ਗਿਆ ਕੀ ਮਿੱਤਰਾ। ਆਹ ਮੁੰਡੇ ਆ ਬਠਿੰਡੇ ਦੇ, ਅੱਜ ਕਹਿੰਦੇ ਵੀ ਕੋਈ ਪਾਸਾ ਕਰਕੇ ਜਾਣਾ ਹੈ ਤੇ ਗੱਲਬਾਤ ਕੁਝ ਜਿਹੜੀ ਵੱਖਰੀ ਮੇਰੇ ਵੀਰੋ ਅੱਜ ਦੇ ਵੱਡੇ ਮੇਲੇ ਦੀ। ਕੌਣ ਜਿੱਤੂਗਾ, ਕੌਣ ਸਿੱਖੂਗਾ, ਇਹ ਗੱਲ ਸਮੇਂ ਦੀ ਹੈ। ਇਧਰ ਸਟ੍ਰੋਕ ਵੀ ਚੱਲ ਰਿਹਾ ਦੌਧਰ ਤੇ ਛੱਜਾਵਾਲ ਦੇ, ਤੇ ਇਧਰ ਗਰਾਊਂਡ ਵਿੱਚ ਮੈਚ ਵੀ ਜਿਹੜਾ ਸਿਰੇ ਦਾ ਹੈ। ਉਹ ਦੇਖ ਰਿਹਾ ਵੀ ਦੋਨੋਂ ਟੀਮਾਂ ਦਰਮਿਆਨ ਇੱਕ ਸਿਰੇ ਦਾ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ। ਬਾਹਰ ਦੇ ਜਿਹੜੀ ਟੀਮ ਵੀ ਵੱਡੀ ਟੀਮ ਬਣ ਕੇ ਆਈ ਹੈ, ਪਰ ਇਧਰਲੇ ਪਾਸੇ ਖਿਡਾਰੀ ਫੇਰ ਜਿਹੜਾ ਆਹ ਦੇਖ ਰਿਹਾ ਵੀ ਤਿਆਰ ਹੈ। ਬੱਲੇ ਬੱਲੇ ਹੁੰਦੀ ਹੋਈ ਮੈਦਾਨ ਵਿੱਚ, ਲੱਗੀਆਂ ਹੋਈਆਂ ਰੌਣਕਾਂ ਬਹਾਰਾਂ ਨੇ ਲੱਗੇ ਹੋਏ ਮੇਰੇ ਵੀਰੋ। ਜੋਰ ਦਾ ਪਤਾ ਜਾਣਾ ਅੱਜ ਲੱਗ ਵੀ ਕੌਣ ਕਿੰਨੇ ਕੁ ਪਾਣੀ ਵਿੱਚ ਹੈ, ਪਰ ਇਹ ਤੇ ਸਮੇਂ ਨੇ ਤੈਅ ਕਰਨਾ ਹੈ। ਵੱਜੀ ਹੋਈ ਹਿੱਟ, ਸੋਹਣੀ ਟਰਾਈ, ਸੋਹਣੀ ਰੋਕੀ ਹੋਈ ਬਾਲ, ਥੋੜਾ ਸਕੂਪ ਚੱਕਿਆ ਹੈ। ਆਹ ਮੁੰਡਾ ਦੇਖ ਰਿਹਾ ਵੀ ਬਾਹਰ ਦੇ ਕਿਹੜਾ ਕਰਦਾ ਹੋਇਆ ਕੋਸ਼ਿਸ਼ ਇਸ ਲਈ ਵੱਡੇ, ਪਰ ਮੁੰਡੇ ਜਿਹੜੇ ਕਰ ਗਏ ਕਮਾਲ ਉਧਰਲੇ ਪਾਸੇ। ਗੱਭਰੂ ਭੱਜੇ ਫਿਰਦੇ ਆ।
ਅੰਕਲ ਜੀ, ਅੰਕਲ ਜੀ, ਹੈਲੋ।
ਡੰਟ ਮਾਰਦੇ ਨੇ। ਆ ਕੇ ਗਰਾਊਂਡ ਆ ਕੇ ਸਿੰਘ ਫਸ ਕੇ ਕੁੰਡੀਆਂ ਦੇ, ਮਿੱਤਰੋ ਬਹਿ ਜਾਓ ਗੋਡੀ ਲਾ ਕੇ। ਅੱਜ ਦੇਖ ਰਿਹਾ ਵੀ ਵੱਡੀ ਧਰਤੀ ਆ ਬੱਧਨੀ ਦੀ। ਆਹ ਖਿਡਾਰੀ 18 ਨੰਬਰ ਕਿੱਟ ਵਿੱਚ ਕਰਦਾ ਹੋਇਆ ਕੋਸ਼ਿਸ਼ ਹੁੰਦੀ ਹੋਈ ਬੱਲੇ ਬੱਲੇ ਹੈ। ਬੱਧਨੀ ਦਾ ਵੱਡਾ ਮੇਲਾ ਖੇਡਿਆ ਜਾ ਰਿਹਾ ਹੈ ਔਰ ਚਰਚੇ ਵੀ ਵੱਡੇ ਨੇ, ਸਮੇਂ ਸਮੇਂ ਸਿਰ ਵੱਡੇ ਖਿਡਾਰੀਆਂ ਨੂੰ ਕਰੇ ਜਨਮ ਦੇ ਨਾਲ ਹੀ ਧਰਤੀ ਆ ਬੱਧਨੀ ਦੀ। ਆਹ ਮੁੰਡਾ ਕਰੇ ਸਰਦਾਰ ਮੈਦਾਨ ਵਿੱਚ ਥੋੜਾ ਸਕੂਪ ਚੱਕਿਆ, ਸੋਹਣੀ ਟਰਾਈ ਹੈ, ਕੀ ਗੋਲ ਹੋਵੇਗਾ ਜਾਂ ਨਹੀਂ? ਨੀ ਦੇ ਦਰਮਿਆਨ ਕਰੇ ਟੱਕਰ ਹੈ। ਪੀਸੀ ਦੇ ਇਸ਼ਾਰੇ ਜਿਹੜੇ ਢੱਡੀ ਜਿਹੜਾ ਪਿੰਦਰ ਬਾਈ।